ਲੈ ਜੀ, ਇੱਕ ਸੌ ਪੈਂਤੀ ਵੀ ਅੱਜ ਦੇਤਾ ਆਪਾਂ ਨੇ ਜੀ, ਮੇਡ ਇਨ ਇੰਗਲੈਂਡ। ਲੈ ਬਾਈ, ਓਕੇ ਬਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਆਪਣੇ ਕੋਲ ਆਪਣੇ ਇੱਕ ਬਹੁਤ ਖਾਸ, ਚਾਹੇ ਤੁਸੀਂ ਮਿੱਤਰ ਲਾ ਲਓ ਚਾਹੇ ਜੋ ਮਰਜ਼ੀ ਲਾ ਲਓ, ਅੱਜ ਪਹੁੰਚੇ ਹੋਏ ਨੇ। ਤੇ ਉਹਨਾਂ ਨੂੰ ਆਪਾਂ ਟਰੈਕਟਰ ਦਿੱਤਾ ਜੀ massey ਇੱਕ ਸੌ ਪੈਂਤੀ ਇੰਗਲੈਂਡ ਵਾਲਾ। ਤੇ ਟਰੈਕਟਰ ਵੈਸੇ ਆਪਣੇ ਕੋਲ ਬਹੁਤ ਟਾਈਮ ਦਾ ਸੀਗਾ ਤੇ ਇਹਨਾਂ ਨਾਲ ਵੀ ਸੌਦਾ ਬਹੁਤ ਟਾਈਮ ਦਾ ਹੋਇਆ ਬਾਈ। ਤੇ ਅੱਜ ਟਰੈਕਟਰ ਨੂੰ ਦੇਣ ਲੱਗੇ ਆਪਾਂ ਇਹਨਾਂ ਨੂੰ, ਤੇ ਬਣਾਉਣੇ ਬਾਈ ਇਹਨਾਂ ਦਾ ਬਲੌਗ, ਬਣੇ ਰਹੋ ਬਲੌਗ ਦੇ ਵਿੱਚ। ਤੇ ਲੋ ਜੀ ਬਾਈ, ਅੱਜ ਸਾਡੇ ਸਵੇਰੇ ਤਕਰੀਬਨ ਏਜੰਸੀ ਖੋਲ੍ਹਣ ਤੋਂ ਪਹਿਲਾਂ ਬਾਈ ਨੇ ਆਪਣੇ ਕੋਲ ਆ ਗਏ ਸੀਗੇ ਰੋਪੜ। ਤੇ ਟਰੈਕਟਰ ਆਪਾਂ ਦਿੱਤਾ ਇੱਕ ਸੌ ਪੈਂਤੀ ਜੀ। ਤੁਹਾਨੂੰ ਪਤਾ ਵੀ ਜਿੱਦਣ ਲਿਆਂਦਾ ਸੀ ਉਦਣ ਵੀ ਆਪਾਂ ਨੇ ਕਿਹਾ ਸੀ ਟਰੈਕਟਰ ਵੀ ਕੋਈ ਖਾਸ ਬੰਦਾ ਹੀ ਲੈ ਕੇ ਜਾਊਗਾ ਜਿਹਨੂੰ ਸ਼ੌਂਕ ਹੈ, ਠੀਕ ਹੈ ਜੀ। ਤੇ ਅੱਜ ਆਪਾਂ ਟਰੈਕਟਰ ਦੇ ਰਹੇ ਹਾਂ ਜੀ। ਸਭ ਤੋਂ ਪਹਿਲਾਂ ਮਿਲਾਉਂਦੇ ਹਾਂ ਜੀ ਮਾਮਾ ਜੀ ਨਾਲ। ਮਾਮਾ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ। ਐਨ ਮੌਜਾਂ ਹੁੰਦੀਆਂ।
ਮਾਮੇ ਨੇ ਹੁਣ ਵਿਆਹ ਖਾ ਲਏ ਦੋ ਤਿੰਨ।
ਹਾਂ,
ਕੱਲ੍ਹ ਵੀ ਆਪਾਂ ਮਾਮੇ ਦੀ ਵੀਡੀਓ ਪਾਈ ਦੀ, ਮਹਿਫਲ ਲੱਗੀ ਹੋਈ ਸੀ ਪੂਰੀ। ਠੀਕ ਰਿਹਾ ਜੀ ਕੰਮ ਕੱਲ੍ਹ?
ਕੰਮ ਠੀਕ ਰਿਹਾ। ਦਾਰੂ ਵਾਲੀ ਵੀਡੀਓ ਨਾ ਪਾਇਆ ਕਰ, ਬਦਨਾਮੀ ਹੁੰਦੀ ਗੱਲ ਕਹਿੰਦਾ ਸ਼ਰਾਬੀਆਂ ਦਾ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਅੰਕਲ ਜੀ ਆ ਜਾਓ ਤੁਸੀਂ ਮਾੜਾ ਜਿਹਾ ਜੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਜੀ?
ਜੀ ਬਹੁਤ ਵਧੀਆ ਜੀ।
ਠੀਕ ਹੈ ਜੀ। ਤੇ ਮਾਮਾ ਜੀ ਟਰੈਕਟਰ ਦਿੱਤਾ ਆਪਾਂ ਨੇ ਇਹਨਾਂ ਨੂੰ, ਗੱਲਬਾਤ ਤਾਂ ਤਕਰੀਬਨ ਬਹੁਤ ਟਾਈਮ ਦੀ ਇਹਨਾਂ ਨਾਲ ਫੋਨ 'ਤੇ ਹੀ।
ਹਾਂਜੀ ਹਾਂ। ਅੱਛਾ ਅੱਛਾ।
ਤੇ ਟਰੈਕਟਰ ਇਹਨਾਂ ਨੂੰ ਨਹੀਂ ਤਾਂ ਪਤਾ ਵੀ ਆਪਣੇ ਕੋਲ ਹੈਗਾ ਹੈ, ਕਿਉਂਕਿ ਆਪਾਂ ਨੇ ਕੋਈ ਵੀਡੀਓ ਵੀ ਨਹੀਂ ਪਾਈ।
ਹੂੰ
ਇੱਕ ਮੈਂ ਵੀਡੀਓ ਪਹਿਲਾਂ ਛੋਟੀ ਜਿਹੀ ਪਾਈ ਤੀ, ਉਹ ਵੀਡੀਓ ਬਹੁਤ ਟਾਈਮ ਬਾਅਦ ਘੁੰਮਦੀ ਘੁਮਾਉਂਦੀ ਦੇਖ ਲਈ ਇਹਨਾਂ ਨੇ।
ਹੂੰ ਹੂੰ ਅਤੇ ਜਿਹੜੀ ਚੀਜ਼ ਨਾਲ ਜਿੱਥੇ ਜਾਣਾ ਹੈ, ਲੈਣਾ ਦੇਣਾ ਜਾਂ ਲੈਣਾ ਤਾਂ ਵਧੀਆ ਗੱਲ ਹੈ, ਉੱਥੇ ਹੀ ਜਾਣਾ ਹੁੰਦਾ ਕਿ ਨਹੀਂ ਜੀ?
ਤੇ ਹਾਂਜੀ ਬਿਲਕੁਲ ਜੀ ਬਿਲਕੁਲ, ਉੱਥੇ ਹੀ ਜਾਣਾ ਹੁੰਦਾ। ਹਾਂਜੀ
ਜਿਹੜਾ ਲੈਣਾ ਦੇਣਾ ਲੈਣਾ ਉਹ ਵੀ ਬਰਾਬਰ ਕਰਨਾ ਹੁੰਦਾ ਕੰਮ ਮਹਾਰਾਜ ਨੇ, ਜਿਵੇਂ ਹੈ ਉਹ ਸਹੀ ਗੱਲ।
ਠੀਕ ਆ ਠੀਕ ਆ ਜੀ, ਠੀਕ ਆ ਜੀ।
ਜੱਗੂ ਨੇ ਟਰੈਕਟਰ ਥੋੜ੍ਹੀ ਦਿੱਤਾ ਜੀ, ਨਾ ਪੈਸਿਆਂ ਨੂੰ ਦਿੱਤਾ, ਇਹਦਾ ਸਾਡੇ ਤੇ ਇੱਕ ਅਹਿਸਾਨ ਕਰਿਆ।
ਹਾਂਜੀ।
ਹਾਂ ਬਾ ਪਿਆਰ ਅਹਿਸਾਨ ਕਰ ਲਿਆ ਜੀ, ਹੁਣ ਸਾਨੂੰ ਇਹਦਾ ਹਿਸਾਬ ਕਿਤਾਬ ਜਿਹਾ ਰੱਖਣਾ ਪਊਗਾ।
ਪਿਆਰ ਕਹਿ ਲਓ।
ਇਹ ਬੰਦਾ ਬੜਾ ਥੋੜ੍ਹਾ ਹੈਗਾ ਘੈਂਟ ਹੀ ਆ ਇਹ, ਚਲੋ ਕਹੇ ਲੱਗ ਗਿਆ ਸਾਡੇ।
ਸਹੀ। ਹਾਂਜੀ।
ਤੇ ਬਾਈ ਦੀਆਂ ਗੱਲਾਂ ਬਾਤਾਂ ਸੁਣਨੇ ਵਾਲੀਆਂ।
ਘੈਂਟ ਵੈਸੇ ਕਿਹੜੇ ਪਾਸੇ ਨੂੰ ਜੀ?
ਹਾਂਜੀ ਘੈਂਟ ਜੀ ਐ ਆ ਬਈ, ਚਲੋ ਉਨੀ ਕੁ ਰਿਪੋਰਟ ਦੱਸਦਾ ਜਿੰਨੀ ਕੋ ਚੀਜ਼ ਦੇ ਵਿੱਚ ਹੈ, ਨਹੀਂ ਤਾਂ ਨੈੱਟ ਤੇ ਕਈ ਕੁਛ ਹੈ ਜੀ, ਉਹਦੇ ਵਿੱਚੋਂ ਇਹਦੀਆਂ ਗੱਲਾਂ ਕੁਛ ਹੈ ਜੋ ਕਹਿੰਦਾ ਉਹ ਨਿਕਲਦੀ ਆ ਗੱਲ।
ਘੈਂਟ ਬਿਲਕੁਲ ਉਹੀ ਹੋਣਾ ਚਾਹੀਦਾ ਜੀ।
ਮੰਮੀ ਬਾਈ ਦੀਆਂ ਗੱਲਾਂ ਵੀ ਖਾਸੀਆਂ ਡੂੰਘੀਆਂ, ਤੁਸੀਂ ਵੀ ਸੁਣੀਆਂ।
ਹਾਂ ਨਾ ਸਹੀ ਗੱਲ ਹੈ।
ਜੇ ਆਪਾਂ ਗੱਲਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਨਾਲ ਸੋਚੀਏ ਫੇਰ ਉਹਨਾਂ ਦੇ ਬਾਅਦ 'ਚ ਅਹਿਸਾਸ ਹੁੰਦਾ।
ਹੂੰ ਬਿਲਕੁਲ ਬਿਲਕੁਲ ਜੀ ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ।
ਠੀਕ ਹੈ ਜੀ। ਬਾਈ ਨੂੰ ਆਪਣੇ ਨਾਲੋਂ ਕਿਤੇ ਵੱਧ ਤਜਰਬਾ ਹੈ।
ਨੌਲੇਜ ਹੈ, ਨੌਲੇਜ ਵੀ ਹੈਗੀ ਹੈ ਬਾਈ ਕੋਲ, ਸਮਾਨ ਵੀ ਹੈ, ਮਹਾਰਾਜ ਦੀ ਕਿਰਪਾ ਹੈ।
ਹਾਂਜੀ ਹਾਂ।
ਚਲੋ ਬਾਈਕਾਂ ਥੋੜ੍ਹੇ ਢਿੱਲੇ ਰਹਿੰਦੇ ਵੈਸੇ, ਚਲੋ ਹੋ ਜਾਣਾ ਠੀਕ ਹੈ, ਮਹਾਰਾਜ ਕਿਰਪਾ ਕਰੇ, ਬਿਲਕੁਲ ਠੀਕ ਹੀ ਹੈ।
ਇਦਾਂ ਹੀ ਆ ਜੀ, ਕਿਸੇ ਨੂੰ ਪੈਸੇ ਜੀ।
ਪਰ ਬਾਈ ਨੇ ਇੱਕ ਗੱਲ ਹੋਰ ਦੱਸੀ ਆ ਵੀ ਇੰਨਾ ਕੁਛ ਦੁੱਖ ਤਕਲੀਫ ਹੋਣ ਦੇ ਬਾਵਜੂਦ ਵੀ।
ਹਾਂ ਹਾਂ ਜਿੰਦਾ ਦਿਲ ਹੈ।
ਹਾਂ
ਹਾਂ ਮੈਂ ਤਾਂ ਪਹਿਲਾਂ ਵੀ ਕਹਿੰਦਾ ਹੁੰਦਾ ਹੈ ਤਾਂ ਮੈਂ ਵੀ ਔਖਾ ਵੀ ਬੰਦਾ ਮੈਂਟਲੀ ਬਿਮਾਰ ਨਹੀਂ ਹੋਣਾ ਚਾਹੀਦਾ।
ਹਾਂ ਬਿਲਕੁਲ ਜੀ।
ਸਰੀਰ ਤੁਹਾਡਾ ਚਾਹੇ ਸਾਰਾ ਖੜ ਜੇ, ਤੁਹਾਡੇ ਮਨ ਤੇ ਬੋਝ ਨਾ ਹੋਵੇ ਮੈਨੂੰ ਆਹ ਬਿਮਾਰੀ ਹੈ, ਮੈਂ ਔਖਾ ਹੈ।
ਹਾਂਜੀ ਹਾਂਜੀ ਠੀਕ ਹੈ ਜੀ ਗੱਲ,
ਜਿਹੜੇ ਮੇਰੇ ਨਾਲ ਦੇ ਬੰਦੇ ਜਾਣਦੇ ਜੋ ਵੀ ਮੈਨੂੰ, ਉਹਨੂੰ ਪਤਾ ਮੈਂ ਹੈ ਤਾਂ ਔਖਾ, ਪਰ ਕਦੇ ਮੇਰੇ ਮੂੰਹੋਂ ਸੁਣਿਆ ਨਹੀਂ ਮੈਨੂੰ।
ਬਿਲਕੁਲ ਜੀ। ਸੁਣਿਆ ਨਹੀਂ ਹੈਗਾ। ਠੀਕ ਹੈ ਜੀ,
ਜੇ ਕਿਸੇ ਦਾ ਫੋਨ ਆਉਂਦਾ ਬਾਈ ਜੀ ਕਿਵੇਂ ਹੋ, ਮੈਂ ਕਹਿੰਦਾ ਹੁੰਦਾ ਮੌਜਾਂ ਮੌਜਾਂ ਹੀ ਕਹੀਦੀਆਂ, ਹਰੇਕ ਬੰਦੇ ਨੇ ਇਹੀ ਆਉਣਾ।
ਠੀਕ ਹੈ ਜੀ, ਠੀਕ ਹੈ ਜੀ,
ਰੋਜ਼ ਦਾ ਦਿਨ ਚੜ੍ਹਦਾ, ਰੋਜ਼ ਜੀਣਾ ਚਾਹੀਦਾ ਬਾਈ।
ਹਾਂ ਬਿਲਕੁਲ ਜੀ ਸਹੀ ਗੱਲ ਹੈ।
ਬਿਲਕੁਲ ਜੀ।
ਨਹੀਂ ਚਲੋ ਜ਼ਿੰਦਗੀ ਦਾ ਤਾਂ ਉੱਦਾਂ ਵੀ ਨਹੀਂ ਪਤਾ, ਚੰਗੇ ਭਲੇ ਬੰਦੇ ਦਾ ਵੀ ਨਹੀਂ ਪਤਾ ਮਾਮਾ ਜੀ, ਹਨਾ ਜੀ।
ਹਾਂ ਹਾਂ, ਸਹੀ ਗੱਲ।
ਹਾਂਜੀ, ਆਪਾਂ ਉਹੀ ਆਪਣੇ ਮਤਲਬ ਕਿ ਰੋਣੇ ਰੋਈ ਜਾਈਏ ਕਿਸੇ ਮੂਹਰੇ, ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ।
ਨਾ ਨਾ ਨਾ, ਉਹਦਾ ਕੋਈ ਫਾਇਦਾ ਨਹੀਂ ਜੀ, ਉਹਦਾ ਨੁਕਸਾਨ ਹੈ ਉਲਟਾ।
ਠੀਕ ਆ ਜੀ,
ਜਿੰਨੀ ਕੁ ਜੇਬ ਇਜਾਜ਼ਤ ਦਿੰਦੀ ਉਨੇ ਕੁ ਸ਼ੌਂਕ ਪੂਰੇ ਕਰ ਲੈਣੇ ਚਾਹੀਦੇ ਆ,
ਹੂੰ,
ਠੀਕ ਹੈ ਜੀ ਗੱਲ
ਅੱਡੀਆਂ ਚੱਕ ਕੇ ਨਾ ਫਾਹਾ ਲਵੇ।
ਸਹੀ ਗੱਲ,
ਨਾ, ਠੀਕ ਹੈ ਜੀ,
ਜਿੰਨਾ ਕੁ ਜੇਬ ਲੋਹ ਕਰਦੀ ਆ ਨਾ, ਆਪਣੇ ਸ਼ੌਂਕ ਉਨੇ ਕੁ ਪੂਰੇ ਕਰ ਲਓ।
ਬਿਲਕੁਲ ਜੀ।
ਠੀਕ ਹੈ ਜੀ,
ਜਦ ਮਹਾਰਾਜ ਟਾਈਮ ਦਿੰਦਾ, ਸਮਰੱਥਾ ਬਖਸ਼ਦਾ ਤਾਂ ਕਰ ਲੈਣਾ ਚਾਹੀਦਾ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ,
ਤਾਂ ਮਨ ਵਿੱਚ ਇਹ ਗਿਲਾ ਸ਼ਿਕਵਾ ਨਹੀਂ ਰਹਿੰਦਾ ਕੋਈ ਫਿਰ।
ਠੀਕ ਹੈ ਜੀ।
ਸਹੀ ਗੱਲ ਆ, ਬਿਲਕੁਲ।
ਇਹਨਾਂ ਦਾ ਟਰੈਕਟਰਾਂ ਦਾ ਬਈ ਸ਼ੌਂਕ ਹੈ ਕਿੱਦਾਂ, ਕਿਆ ਹਿਸਾਬ ਤਾਂ ਮਾੜਾ ਦੱਸੋ ਸਾਨੂੰ।
ਬਸ ਬਾਈ ਇੱਕ ਸ਼ੌਂਕ ਹੀ ਆ, ਇਹ ਪੁਰਾਣੇ ਲਾਣੇ 'ਚ ਲੱਗੇ ਹੋ ਆ, ਉਹ ਹੌਲੀ ਜਿਹੜਾ ਇੱਦਾਂ ਲੱਗਦੀਆਂ ਤੁਰੀ ਜਾਂਦੀਆਂ ਗਾਹਾਂ ਗਾਹਾਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਤੇ ਇੱਕ ਦੋ ਮਾਮੇ ਇਹਦੇ ਨਾਲ ਦਾ ਸਮਾਨ ਹੈ ਨਹੀਂ, ਜਿਹੜੀਆਂ ਚੀਜ਼ਾਂ ਉਹ ਵੀ ਬਾਈ ਨੇ ਕਹਿੰਦੇ ਸਾਡੇ ਕੋਲ ਹੈਗੀਆਂ ਨੇ, ਅਸੀਂ ਪਾ ਪੂ ਲੈਣੀਆਂ।
ਹਾਂ, ਬਾਕੀ ਵੀਰ ਦਾ ਸਮਾਨ ਅਸੀਂ ਮੰਗਾ ਲਾਂਗੇ ਆਨਲਾਈਨ।
ਠੀਕ ਹੈ ਜੀ, ਹਾਂਜੀ
ਹਾਂ, ਉਹ ਸਮਾਨ ਤਾਂ ਬਾਹਰੋਂ ਹੀ ਮਿਲੂਗਾ, ਹੋਊਗਾ ਵੀ ਕੋਸਟਲੀ ਮੇਰੇ ਖਿਆਲ ਤੋਂ ਡਾਲਰਾਂ 'ਚ ਮਿਲਣਾ ਹੈ ਨਾ ਜੀ।
ਬਿਲਕੁਲ ਜੀ,
ਹਾਂ ਬਿਲਕੁਲ ਜੀ ਬਿਲਕੁਲ। ਉਹ ਤਾਂ ਚਲੋ ਇਹਨਾਂ ਚੀਜ਼ਾਂ ਨੂੰ ਤਾਂ ਕੁਛ ਐ ਕਰਨਾ ਹੀ ਪਊਗਾ ਐਡਜਸਟਮੈਂਟ ਦਾ ਬਾਈ ਨਾ।
ਹਾਂ ਬਿਲਕੁਲ ਬਿਲਕੁਲ, ਸਹੀ ਗੱਲ।
ਠੀਕ ਹੈ। ਉੱਦਾਂ ਮਾਮਾ ਜੀ ਟਰੈਕਟਰ ਬਹੁਤ ਘੈਂਟ ਚਲਾਈ ਦਾ, ਘਰੇ ਆਪਣੇ ਬਾਦਲਾਂ ਕੋਲ ਤਕਰੀਬਨ ਹੋਏਗੇ ਟਰੈਕਟਰ ਨੂੰ ਛੇ ਸੱਤ ਮਹੀਨੇ ਆਏ ਨੂੰ, ਤੇ ਪੂਰਾ ਦੇਖਿਆ ਚਲਾ ਚਲੂ ਕੇ।
ਹੂੰ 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 ਹੂੰ
ਇਹਦਾ ਮੰਮੀ ਤੇਲ ਖਰਚਾ ਬਹੁਤ ਘੱਟ ਆ ਟਰੈਕਟਰ ਦਾ।
ਤਾਂ ਹੀ ਲੋਕ ਫੈਨ ਵੀ ਹੈ ਤੇ ਹਾਂ, ਇੰਗਲੈਂਡ ਵਾਲੇ massey ਕਹਿੰਦੇ ਇਹਨਾਂ ਨੂੰ।
ਹਾਂਜੀ ਹਾਂ, ਆ ਰੂਟਰੀ ਪੰਪ ਹੈ ਨਾ।
ਹਾਂ ਬਿਲਕੁਲ ਬਿਲਕੁਲ।
ਤੇ ਬਾਕੀ ਹੁਣ ਜ਼ੀਰੋ ਜ਼ੀਰੋ ਦਾ ਬਾਈ ਨੇ ਦੱਸੂਗੇ।
ਹਾਂ ਹਾਂ, ਸਹੀ ਗੱਲ ਹੈ,
ਚਲੋ ਕੋਈ ਨਹੀਂ ਜੀ, ਹੁਣ ਜੋ
ਟਰੈਕਟਰ ਚੱਲ ਕੇ ਵੀ ਕਾਫੀ ਦੂਰ ਜਾਣਾ ਹਨਾ ਜੀ।
ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ, ਇਹ ਜਾਂਦੇ ਦਾ ਹੀ ਪਤਾ
ਸਹੀ ਤਾਂ ਠੀਕ ਹੈ
ਤੇ ਹਾਂਜੀ ਹਾਂ,
ਲੱਗ ਜਾਣਾ।
ਹਾਂ ਬਿਲਕੁਲ
ਔਰ ਚੱਲ ਕੇ ਹੀ ਆਇਆ, ਜਿਹੜੀ ਸਪੀਡ ਤੇ ਤੂੰ ਆਇਆ, ਗੱਡੀ ਵਾਲੀ ਸਪੀਡ ਤੇ ਤੂੰ ਆ ਗਿਆ ਸਾਡੇ ਨਾਲ।
ਹਾਂਜੀ ਹਾਂਜੀ ਉਹੀ ਗੱਲ ਹੈ ਜੀ।
ਸਹੀ ਗੱਲ।
ਨਾ ਨਾ ਤੋਰਾ ਬਥੇਰਾ ਜੀ, ਮਾੜਾ ਆਪਾਂ ਉਹਨਾਂ ਨੂੰ ਤੁਹਾਨੂੰ ਦਿਖਾਉਣਾ ਸਟਾਰਟ ਕਰਕੇ ਵੀ, ਫਿਰ ਬਾਈ ਇਹਨਾਂ ਨੇ ਵੀ ਦੂਰ ਜਾਣਾ, ਇਹਨਾਂ ਨੂੰ ਵੀ ਤੋਰਨਾ ਆਪਾਂ ਨੇ। ਠੀਕ ਹੈ ਜੀ, ਟਰੈਕਟਰ ਆ ਸੀਗਾ ਤੇ ਆਹ ਦੇ ਪੰਪ ਆ ਦੇਖੋ, ਰੂਟਰੀ ਪੰਪ, ਠੀਕ ਹੈ ਜੀ।
ਚੱਲ ਹਰ ਇੱਕ ਬੰਦੇ ਨੇ ਦੂਰ
ਤੇ ਆਹ ਇਹਨੂੰ ਫਿਲਟਰ ਆਉਂਦੇ ਸੀ ਇਦਾਂ ਦੇ ਟਰੈਕਟਰ ਨੂੰ, ਠੀਕ ਹੈ ਜੀ।
ਲੋੜ ਉਨੀ ਕੁ
ਇਹ ਮਾਡਲ ਹੈਗਾ ਉੱਨੀ ਸੌ ਇਕਹੱਤਰ, ਠੀਕ ਹੈ, ਉੱਨੀ ਸੌ ਇਕਹੱਤਰ ਮਾਡਲ ਆ। ਆਹ ਇਹਦੇ ਮੀਟਰ ਮੂਟਰ ਦੇਖੋ ਕਿਹੜੇ ਹਿਸਾਬ ਦੇ ਨੇ ਜੀ, ਆਹ ਇਹਦੇ ਮੀਟਰ ਨੇ ਜੀ, ਠੀਕ ਹੈ ਜੀ। ਤੇ ਆਹ ਇਹਦਾ ਰੇਸ ਵਾਲਾ ਦੇਖੋ, ਇਹ ਵੀ ਅਲੱਗ ਜਿਹੇ ਤਰੀਕੇ ਦਾ ਹੀ ਆ। ਅੰਕਲ ਇੱਕ ਤੁਸੀਂ ਹੋਰ ਕਹਿੰਦੇ ਸੀ ਉੱਧਰ ਲਿਫਟ ਵਾਲੇ ਟਾਪੇ ਥੱਲੇ, ਉਹਦੇ ਥੱਲੇ ਕਿਆ ਸੀਗਾ ਉਹ?
ਇਹਨੂੰ ਡਬਲ ਡਿਫੈਂਸਰ ਲੱਗਾ ਹੁੰਦਾ,
ਅੱਛਾ, ਡਬਲ ਡਿਫੈਂਸਰ।
ਇਹ ਆਮ massey ਨੂੰ ਨਹੀਂ ਆਉਂਦਾ ਇਹ।
ਅੱਛਾ ਜੀ,
ਇਹ ਡਬਲ ਡਿਫੈਂਸਰ ਲੱਗਾ ਹੁੰਦਾ ਇਹਨੂੰ
ਇਹਦੇ ਨਾਲ ਜਿੱਦਾਂ ਵੀ ਦੋਹੇ ਟਾਇਰ ਇਕੱਠੇ ਜੋੜ।
ਦੋ ਚੱਕਰ। ਹਾਂ, ਜਿੱਦਾਂ ਹੁਣ ਆਉਂਦਾ ਟਰੈਕਟਰਾਂ ਨੂੰ ਨਾ।
ਅੱਛਾ, ਆਪਣੇ ਤਾਂ ਮਹਿੰਦਰੇ ਨੂੰ ਆਉਂਦਾ ਜੀ।
ਹਾਂਜੀ ਹਾਂਜੀ,
ਇੱਕ ਆਪਣੇ ਕਿਹਨੂੰ ਆਹ ਲਾਇਆ ਵਾ ਜੀ।
ਇਹ ਇਹਦਾ ਨਹੀਂ ਪਤਾ ਕਿ ਕਿੱਦਾਂ ਚੈੱਕ ਕਰ ਲੈਂਦੇ।
ਤੇ ਲੋ ਜੀ ਬਾਈ, ਆਹ ਕਰਤਾ ਆਪਾਂ ਟਰੈਕਟਰ ਸਟਾਰਟ। ਅਗਲੀ ਮਾਰਿਓ ਮਾੜਾ ਐਕਸੀਲੇਟਰ ਦਿਓ ਇਹਨੂੰ, ਆਪਾਂ ਤੁਹਾਨੂੰ ਇਹਦੀ ਆਵਾਜ਼ ਸੁਣਾਉਂਦੇ ਆ ਬਾਈ। ਆਵਾਜ਼ ਬਹੁਤ ਪਿਆਰੀ ਆ ਟਰੈਕਟਰ ਦੀ, ਜਮਾਂ ਹੀ ਮਾਡਲ ਇਕਹੱਤਰ ਕਹਿ ਸਕਦੇ ਆ ਆਪਾਂ, ਪਰ ਚਲਾਈ ਇਹਦੀ ਅੱਜ ਵੀ ਨਵੇਂ massey ਵਰਗੀ ਹੋ ਬਾਈ। ਠੀਕ ਹੈ ਜੀ, ਬਹੁਤ ਹੀ ਸਾਫ਼ ਸੁਥਰੀ ਚਲਾਈ ਆ ਟਰੈਕਟਰ ਦੀ।
ਇਹ ਰੇਟਾ ਚੋਕ ਨੂੰ ਮੁੜ ਕੇ ਨਾ ਜਾਂਦੇ।
ਤੇ ਵੈਸੇ ਜੋ ਅਸੀਂ ਇਹਨਾਂ ਨਾਲ ਗੱਲਬਾਤ ਕਰੀ ਆ, ਸਾਡੇ ਨਾਲੋਂ ਵੱਧ ਨੌਲੇਜ ਸੀਗੀ ਇਹਨਾਂ ਨੂੰ ਟਰੈਕਟਰ ਦੇ ਬਾਰੇ ਦੇ ਵਿੱਚ। ਤੇ ਬਾਕੀ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਇਹਨਾਂ ਨੇ। ਹੁਣ ਐ ਨਹੀਂ ਪਤਾ ਵੀ ਤਿਆਰ ਕਰਾਉਣਾ ਕਿ ਇਦਾਂ ਹੀ ਰੱਖਣਾ, ਉਹ ਚਲੋ ਹੁਣ ਇਹਨਾਂ ਦੀ ਖੁਸ਼ੀ ਆ। ਠੀਕ ਹੈ ਜੀ, ਟਾਇਰ ਟੂਰ ਨਵੇਂ ਨੇ ਟਰੈਕਟਰ ਨੂੰ ਜੀ। ਲੈ ਜੀ, ਇੱਕ ਸੌ ਪੈਂਤੀ ਵੀ ਅੱਜ ਦੇ ਤਾ ਆਪਾਂ ਨੇ ਜੀ, ਮੇਡ ਇਨ ਇੰਗਲੈਂਡ। ਲੈ ਭਾਈ, ਓਕੇ ਬਾਈ।
ਤੇ ਲੋ ਜੀ ਬਾਈ, ਅੱਜ ਇੱਕ ਸੌ ਪੈਂਤੀ ਵੀ ਆਪਾਂ ਦੇਤਾ, ਜਿਵੇਂ ਤੁਸੀਂ ਦੇਖਿਆ ਵੀਡੀਓ ਦੇ ਵਿੱਚ। ਇੱਕ ਗੱਲ ਹੋਰ, ਜਿਵੇਂ ਕਿ ਆਪਾਂ ਹਰੇਕ ਵੀਡੀਓ 'ਚ ਕਹਿੰਦੇ ਆ ਵੀ ਜਦੋਂ ਜਿਹੜੀ ਚੀਜ਼ ਵਿਕਣੀ ਆ, ਜਦੋਂ ਉਹਦਾ ਟਾਈਮ ਉਹਨੇ ਜਦੇ ਵਿਕਣਾ, ਠੀਕ ਹੈ ਜੀ। ਕਈ ਵਾਰ ਮੈਨੂੰ ਵੀਰਾਂ ਦਾ ਫੋਨ ਆਉਂਦਾ ਹੈ ਵੀ ਬਾਈ ਤੁਹਾਡੇ ਕੋਲ ਟਰੈਕਟਰ ਕੱਦਾ ਖੜਾ ਏ, ਤਿੰਨ ਮਹੀਨੇ ਹੋ ਗਏ, ਚਾਰ ਮਹੀਨੇ ਹੋ ਗਏ। ਕਈ ਵਾਰ ਨੇ ਬਾਈ ਤੁਸੀਂ ਕਿੰਨਾ ਟੁੱਟ ਜੂਗੇ, ਫਲਾਣਾ ਕਰ ਦੋਗੇ, ਉਹ ਕਰ ਦੋਗੇ। ਬਾਈ ਇਹ ਗੱਲਾਂ ਦਾ ਕੋਈ ਐਡਾ ਬਹੁਤਾ ਮੈਟਰ ਨਹੀਂ ਕਰਦੀਆਂ ਵੀ ਸਾਡੇ ਕੋਲ ਟਰੈਕਟਰ ਦੋ ਮਹੀਨੇ ਹੋ ਗਏ, ਤਿੰਨ ਮਹੀਨੇ ਹੋ ਗਏ, ਠੀਕ ਹੈ ਜੀ। ਕੋਈ ਵੀ ਚੀਜ਼ ਆ, ਹਰੇਕ ਬੰਦਾ, ਚਾਹੇ ਅਸੀਂ ਆ ਚਾਹੇ ਕੋਈ ਹੋਰ ਆ ਬਾਈ, ਕੋਈ ਬੰਦਾ ਵੀ ਚੀਜ਼ ਘਾਟਾ ਪਾ ਕੇ ਨਹੀਂ ਵੇਚਦਾ ਜੀ। ਚਲੋ ਕਈ ਵਾਰ ਕੋਈ ਮਜਬੂਰੀ ਹੋ ਜਾਂਦੀ ਵੀ ਚੀਜ਼ ਘੱਟ ਵੀ ਦੇਣੀ ਪੈ ਜਾਂਦੀ ਆ, ਠੀਕ ਹੈ ਜੀ। ਪਰ ਆਪਣੇ ਜੋ ਵੀ ਰੇਟ ਹੁੰਦੇ ਆ ਬਾਈ, ਆਪਾਂ ਤੁਹਾਨੂੰ ਤੁਸੀਂ ਦੇਖਦੇ ਹੀ ਆ ਵੀ ਆਪਣਾ ਰੇਟ ਪਹਿਲਾਂ ਹੀ ਜੈਨੂਅਨ ਹੁੰਦਾ, ਤੇ ਜੋ ਵੀ ਚੀਜ਼ ਹੁੰਦੀ ਆ ਆਪਣੀ ਕੋਸ਼ਿਸ਼ ਆਹੀ ਹੁੰਦੀ ਆ ਆਪਾਂ ਤੁਹਾਨੂੰ ਸੱਚ ਦੱਸ ਕੇ ਦਈਏ। ਕੋਈ ਬਾਅਦ ਵਿੱਚ ਪੁਰਾਣੇ ਟਰੈਕਟਰ 'ਚ ਕੋਈ ਕਮੀ ਪੇਸ਼ੀ ਨਿਕਲ ਆਵੇ, ਉਹ ਬਾਈ ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਸਾਡੇ ਕੋਲ ਵੀ ਸਾਰੇ ਟਰੈਕਟਰ ਚੱਲੇ ਵੀ ਆਉਂਦੇ ਜ਼ਿਮੀਂਦਾਰਾਂ ਦੇ, ਠੀਕ ਹੈ ਜੀ। ਤੇ ਬਾਕੀ ਚਲੋ ਕਿਸੇ ਨਾਲ ਕੋਈ ਬਾਈ ਗਿਲਾ ਸ਼ਿਕਵਾ ਨਹੀਂ, ਬਹੁਤ ਬੰਦੇ ਆਪਾਂ ਨੂੰ ਚੰਗੇ ਵੀ ਕਹਿੰਦੇ ਆ, ਵਿੱਚ ਬਹੁਤ ਬੰਦੇ ਮਾੜੇ ਵੀ ਕਹਿੰਦੇ ਆ। ਤੇ ਪੰਜੇ ਉਂਗਲੀਆਂ ਇੱਕ ਸਾਰ ਵੀ ਨਹੀਂ ਹੁੰਦੀਆਂ ਜੀ, ਠੀਕ ਹੈ ਜੀ। ਵਿੱਚ ਇੰਸਟਾਗ੍ਰਾਮ 'ਤੇ ਮੈਂ ਦੇਖਦਾ ਮੈਨੂੰ ਕਈ ਵਾਰੀ ਵੀਰ ਮੈਨੂੰ ਮੇਰੇ ਭਾਈ ਨੈਗੇਟਿਵ ਕਮੈਂਟ ਵੀ ਕਰਦੇ ਨੇ, ਤੇ ਕਿਸੇ ਨਾਲ ਕੋਈ ਗੁੱਸਾ ਗਿਲਾ ਨਹੀਂ ਹੈਗਾ, ਨਾ ਆਪਾਂ ਕਰਨਾ, ਠੀਕ ਹੈ ਜੀ। ਤੇ ਅੱਜ ਤੱਕ ਜੋ ਵੀ ਉਰੇ ਤੱਕ ਆਏ ਆ ਬਾਈ, ਤੁਹਾਡੇ ਸਾਰਿਆਂ ਦੇ ਜਿੰਨੇ ਵੀ ਆਪਾਂ ਨੂੰ ਦੇਖਣ ਵਾਲੇ, ਤੁਹਾਡੇ ਸਾਰਿਆਂ ਦਾ ਹੀ ਪਿਆਰ ਆ, ਤੇ ਤੁਸੀਂ ਇੰਨੀ ਜ਼ਿਆਦਾ ਸਪੋਰਟ ਕਰੀ ਆ, ਠੀਕ ਹੈ ਜੀ। ਬਾਕੀ ਜਦੋਂ ਵੀ ਹੁਣ ਆਪਾਂ ਕਿਤੇ ਬਾਹਰ ਵੀ ਵਿਆਹ ਸ਼ਾਦੀਆਂ ਜਾਈਦਾ, ਬਹੁਤ ਬੰਦੇ ਮਿਲਦੇ ਆ ਬਾਈ ਜਾਣ ਪਛਾਣ, ਤੇ ਬਹੁਤ ਚੰਗਾ ਲੱਗਦਾ ਆਪਣੇ ਆਪ ਨੂੰ ਵੀ ਚਲੋ ਵੀ ਅਸੀਂ ਵੀ ਇੱਥੇ ਤੱਕ ਆ ਗਏ, ਠੀਕ ਹੈ ਜੀ। ਤੇ ਬਾਕੀ ਇੱਦਾਂ ਹੀ ਆਪਣਾ ਪਿਆਰ ਬਣਾ ਕੇ ਰੱਖਿਓ ਸਾਰੇ ਜਣੇ। ਤੇ ਬਾਕੀ ਆਪਾਂ ਨੇ ਹੁਣ ਟਰੈਕਟਰ ਲੈਣੇ ਆ ਜੀ ਇੱਕ ਦੋ, ਪਾਲ ਬਾਈ ਬਾਈ ਛੇੜਦਾ ਉੱਧਰ ਖੜਾ, ਇੱਕ ਦੋ ਟਰੈਕਟਰ ਲੈਣੇ ਆ ਬਾਈ ਸੈਕਿੰਡ ਹੈਂਡ ਉੱਚੇ ਮਾਡਲ ਹੋਣ ਜਾਂ ਉੱਦਾਂ ਟਰੈਕਟਰ ਹੋਵੇ ਥੱਲੇ ਵਾਲੇ ਮਾਡਲ ਵੀ ਵਧੀਆ ਹੋਣ ਟਰੈਕਟਰ। ਸਾਡਾ ਥੋੜ੍ਹਾ ਜਿਹਾ ਮੰਨਣਾ ਇਹ ਬਈ ਟਰੈਕਟਰ ਵਧੀਆ ਲਈਏ, ਰੇਟ ਦਾ ਕੋਈ ਚੱਕਰ ਨਹੀਂ, ਆਪਾਂ ਅੱਗੇ ਵੀ ਦੱਸਦੇ ਹੁੰਦੇ ਰੇਟ ਵੀ ਆਪਾਂ ਨੂੰ ਪੰਜ ਚਾਰ ਹਜ਼ਾਰ ਮਹਿੰਗਾ ਵੀ ਮਿਲ ਜਾਵੇ ਤਾਂ ਵੀ ਕੋਈ ਚੱਕਰ ਨਹੀਂ। ਟਰੈਕਟਰ ਆਪਾਂ ਨੇ ਵਧੀਆ ਲੈਣਾ ਹੈ, ਵਧੀਆ ਚੀਜ਼ ਵੇਚ ਕੇ ਸਾਨੂੰ ਵੀ ਤਸੱਲੀ ਹੈ, ਲੈਣੇ ਵਾਲਾ ਤਾਂ ਚਲੋ ਹੈਗੀ ਉਹ ਹੈਗੀ ਆ, ਠੀਕ ਹੈ ਜੀ। ਕਿਸੇ ਵੀ ਬਾਈ ਨੇ ਮੇਰੇ ਦੇਖਣ ਵਾਲੇ ਨੇ ਜਾਂ ਕਿਸੇ ਦੇ ਹੋਰ ਰਿਸ਼ਤੇਦਾਰੀ 'ਚ ਜਾਂ ਦੋਸਤ ਕੋਲ ਕੋਈ ਵਧੀਆ ਟਰੈਕਟਰ ਹੁੰਦਾ ਹੈ ਤਾਂ ਆਪਾਂ ਨੂੰ ਜ਼ਰੂਰ ਦੱਸਿਆ ਕਰੋ ਬਾਈ। ਆਪਾਂ ਉਹਨਾਂ ਦਾ ਟਰੈਕਟਰ ਵਧੀਆ ਰੇਟ 'ਚ, ਯਾਨੀ ਕਿ ਜੋ ਰੇਟ ਹੋਊਗਾ ਉਹਦੇ ਨਾਲ ਵਧੀਆ ਰੇਟ 'ਚ ਟਰੈਕਟਰ ਲਵਾਂਗੇ, ਵੀ ਨਾ ਘਾਟਾ ਉਹਨਾਂ ਨੂੰ ਪਵੇ, ਨਾ ਘ ਸਾਨੂੰ ਮਹਿੰਗਾ ਲੱਗੇ ਉਹਨਾਂ ਨੂੰ, ਆਪਣੇ ਜੋ ਵੀ ਰੇਟ ਆ ਉਹਦੇ ਵਿੱਚ ਟਰੈਕਟਰ ਆਪਾਂ ਲਵਾਂਗੇ ਜੀ। ਸਾਡੀ ਕੋਸ਼ਿਸ਼ ਹੁੰਦੀ ਵੀ ਆਪਾਂ ਟਰੈਕਟਰ ਆਪਣੇ ਲੋਕਲ ਲਈਏ ਜੀ, ਬੰਨੇ ਚੰਨੇ ਤੋਂ ਵੀਹ ਪੰਜਾਹ ਕਿਲੋਮੀਟਰ ਏਰੀਏ ਦੇ ਵਿੱਚ ਵਿੱਚ। ਦੂਰ ਦਾ ਥੋੜ੍ਹਾ ਜਿਹਾ ਜਾਣਾ ਔਖਾ ਹੋ ਜਾਂਦਾ ਜੀ, ਕਈ ਵਾਰ ਚਲੋ ਟਾਈਮ ਹੁੰਦਾ ਜਾ ਵੀ ਆਈਦਾ। ਅਤੇ ਬਾਕੀ ਬਾਈ ਅੱਜ ਦੇ ਵੀਡੀਓ ਵੀ ਕਾਫੀ ਲੰਬੀ ਬਣ ਗਈ ਗੱਲਾਂ ਬਾਤਾਂ ਜੀਆਂ ਨਾਲੇ। ਅਤੇ ਟਰੈਕਟਰ ਆਪਣੇ ਕੋਲ ਖੜ੍ਹੇ ਨੇ ਪੁਰਾਣੇ ਜੋ ਵੀ ਹੈਗੇ, ਤੁਹਾਨੂੰ ਸਾਰਾ ਕੁਝ ਦੱਸਿਆ ਹੋਇਆ, ਪੁਰਾਣੇ ਉਹੀ ਆਪਣੇ ਕੋਲ ਸਟਾਕ ਹੈ। ਜੇ ਕੋਈ ਹੋਰ ਨਵਾਂ ਟਰੈਕਟਰ ਆਇਆ ਤਾਂ ਆਪਾਂ ਤੁਹਾਨੂੰ ਦੱਸਾਂਗੇ ਜਲਦੀ। ਅਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਦਿਓ ਇਜਾਜ਼ਤ। ਤੇ ਬਾਕੀ ਆਪਣਾ ਪੇਜ ਇੰਸਟਾਗ੍ਰਾਮ ਤੇ YouTube ਤੇ ਵੀ ਪੇਜ ਹੈ, ਜਿਹੜੇ ਵੀ ਵੀਰ ਨਵੇਂ ਜੁੜਦੇ ਨੇ ਬੇਨਤੀ ਹੈ ਵੀ ਉਹਨਾਂ ਨੂੰ ਵੀ ਜਾ ਕੇ ਉੱਥੇ ਵੀ ਜਾ ਕੇ ਜ਼ਰੂਰ ਫੋਲੋ ਕਰ ਲਿਓ। ਉੱਥੇ ਆਪਾਂ ਛੋਟੀਆਂ ਰੀਲਾਂ ਪਾਉਂਦੇ ਹਾਂ ਬਣਾ ਕੇ ਟਰੈਕਟਰਾਂ ਦੀਆਂ। ਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਕਰ ਦਿਓ ਲਾਈਕ ਤੇ ਆਪਣੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਸ਼ੁਕਰੀਆ।